ਉੱਚੇ ਮਾਡਲ ਦੀ ਇੱਕ ਤਾਂ ਆਪਾਂ scooty ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਤੇ ਮੇਰੀਆਂ ਮਾਤਾਵਾਂ ਨੇ ਕਮੈਂਟ ਪਾਈ ਸੀਗੇ, scooty ਜਮਾ ਸਸਤੀ ਹੈ, ਰੇਟ ਵੀ ਤੁਹਾਨੂੰ ਪਸੰਦ ਆਊਗਾ, scooty ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜਮਾ ਸਸਤੀ। ਬਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਕਿਸੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਏ 'ਚ ਵੇਚਣ ਵਾਸਤੇ ਹੈਗਾ, ਆਪਣੇ ਕੋਲੇ ਭੇਜੋ। ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਨੋਟ ਕਰ ਲਓ ਜੀ। ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫ੍ਰੀ ਚੈਟ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਵਾਰੀ ਸਿਰ ਪੂਰੀ ਗੱਲ ਕਰਾਂਗੇ। ਪਹਿਲੀ ਗੱਡੀ ਐਟੀਓਸ ਟੋਯੋਟਾ ਦੀ GD ਪਹੁੰਚੀ ਹੈ, 12 ਮਾਡਲ ਗੱਡੀ ਹੈ, ਨਵੇਂ ਟਾਇਰ ਨੇ, 80,000 ਕੁੱਲ ਚੱਲੀ ਹੋਈ ਹੈ ਤੇ ਗੱਡੀ ਅਰਜੈਂਟ ਸੇਲ ਕਰਨੀ ਹੈ, ਬਹੁਤ ਜਲਦੀ ਸੇਲ ਕਰਨੀ ਹੈ ਪੈਸਿਆਂ ਦੀ ਲੋੜ ਕਰਕੇ। ਲੋਕੇਸ਼ਨ ਦੀ ਗੱਲ ਕਰੀਏ ਆਪਾਂ ਤਾਂ ਬਾਘਾ ਪੁਰਾਣਾ ਮਾਲਕ ਦਾ ਏਰੀਆ, ਥਰਾਜ ਇਹਨਾਂ ਦਾ ਸ਼ਾਇਦ ਪਿੰਡ ਹੈ ਜੀ, ਥਰਾਜ ਪਿੰਡ ਹੈ, ਬਾਘਾ ਪੁਰਾਣਾ ਇਹਨਾਂ ਨੂੰ ਨੇੜੇ ਲੱਗਦਾ ਬਿਲਕੁਲ। ਡਿਮਾਂਡ 2,60,000 ਰੁਪਇਆ ਇਹਨਾਂ ਨੇ ਦੱਸੀ ਹੈ। ਤੇ ਗੱਡੀ ਤੁਸੀਂ ਆਪ ਹੀ ਚੈੱਕ ਕਰੋ, ਗੱਡੀ ਦੀਆਂ ਫੋਟੋਆਂ ਚਾਰੇ ਪਾਸੋਂ ਚੱਲ ਰਹੀਆਂ, ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਨਵੀਂ ਮਿਲ ਜੂਗੀ। ਤੇ ਨਾ ਤਾਂ ਕੋਈ ਗੱਡੀ ਐਕਸੀਡੈਂਟ ਹੋਈ ਹੈ, ਨਾ ਕੋਈ ਗੱਡੀ ਲੱਗੀ ਹੋਈ ਹੈ, ਵਧੀਆ ਸੋਹਣੀ ਗੱਡੀ ਹੈ, ਪੰਜਾਬ ਨੰਬਰ ਹੈ ਤੇ ਨੰਬਰ ਪਲੇਟਾਂ ਸਰਕਾਰੀ ਨੇ। ਲਾਈਟਾਂ ਲੂਟਾਂ ਦੇਖ ਲਓ, ਗੱਡੀ ਦੇਖ ਲਓ। ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਕਿਸੇ ਨੂੰ ਵੀ ਗੱਡੀ ਪਸੰਦ ਜੇ ਆਈ ਹੈ ਤਾਂ ਮਾਲਕ ਨਾਲ ਗੱਲ ਕਰ ਲਿਓ, ਮਾਲਕ ਨੇ ਕਿਹਾ ਪੂਰੀ ਗੱਲ ਕਰ ਲਾਂਗੇ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਘਰੇ ਆ ਜਾਓ, ਰੇਟ ਬਹਿ ਕੇ ਮੁਕਾ ਲਾਂਗੇ। ਬਾਕੀ ਗੱਡੀ ਕੁੱਲ 80,000 ਚੱਲੀ ਹੋਈ ਹੈ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਸੀ, 98146 24564। ਜੇ ਕਿਸੇ ਨੇ ਫੋਟੋਆਂ ਮੰਗਵਾਉਣੀਆਂ ਹੋਣ ਆਪਦੇ WhatsApp ਤੇ ਵੀ ਤੁਸੀਂ ਮੰਗਵਾ ਸਕਦੇ ਹੋ ਮਾਲਕ ਨਾਲ ਗੱਲ ਕਰਕੇ। ਸੈਕਿੰਡ ਗੱਡੀ ਆਪਾਂ ਇਨੋਵਾ ਲੈ ਕੇ ਪਹੁੰਚੇ ਹਾਂ ਜੀ। ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ ਇਨੋਵਾ ਗੱਡੀ ਵਾਸਤੇ। ਇਨੋਵਾ ਆਪਾਂ ਲੈ ਕੇ ਪਹੁੰਚੇ, ਡੀਜ਼ਲ ਤੇ ਗੱਡੀ ਹੈ, 11 ਮਾਡਲ ਹੈ ਜੀ, 370 ਮਾਲਕ ਨੇ ਡਿਮਾਂਡ ਦੱਸੀ ਆ। ਤੇ ਮੋਗੇ ਲਾਗੇ ਇਹਨਾਂ ਦਾ ਪਿੰਡ ਹੈ, ਉੱਥੇ ਮਾਲਕ ਦੇ ਘਰੇ ਗੱਡੀ ਖੜੀ ਆ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ ਮੌਕੇ ਤੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਪੰਜਾਬ ਨੰਬਰ ਗੱਡੀ ਹੈ ਤੇ ਗੱਡੀ ਦਾ ਜਿਹੜਾ ਰੰਗ ਹੈ ਉਹ ਆਪਾਂ ਨੂੰ ਸ਼ਾਇਦ ਗੋਲਡਨ ਜਿਹਾ ਮਿਲੂਗਾ ਜੀ। ਬਾਕੀ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਆਪ ਹੀ ਦੇਖ ਲਓ, ਰੰਗ ਤੁਹਾਡੇ ਸਾਹਮਣੇ ਆ ਫੋਟੋਆਂ 'ਚ, ਤੁਸੀਂ ਆਪ ਹੀ ਦੇਖ ਲਓ ਜੀ। ਬਾਕੀ ਗੱਡੀ ਸੋਹਣੀ ਆ, ਅੰਦਰੋਂ ਵੀ ਸੋਹਣੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ 370 ਤੇ ਮਾਲਕ ਦਾ ਨੰਬਰ 77107 65211। ਗੱਲ ਕਰ ਲਿਓ ਲਾਜ਼ਮੀ, ਜਿਹੜੀ ਵੀ ਗੱਲ ਕਰਨੀ ਹੋਵੇ, ਤੁਸੀਂ ਫੋਟੋਆਂ ਮੰਗਵਾਉਣੀਆਂ ਹੋਣ ਮੰਗਵਾ ਲਿਓ ਤੇ ਜਾ ਕੇ ਤੁਸੀਂ ਗੱਡੀ ਨੂੰ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਮੌਕੇ ਤੇ ਰੇਟ ਹੋਰ ਵੀ ਹੋ ਜਾਊਗਾ। ਇੱਕ ਲਾਂਸਰ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 2009 ਮਾਡਲ ਤੇ ਚਾਬੀ ਫਲਿੱਪ ਵਾਲੀ ਬਣੀ ਹੋਈ ਹੈ, ਜਿਹੜੀ ਅੰਦਰੋਂ ਜੇ ਨਿਕਲਦੀ ਹੁੰਦੀ ਹੈ, ਰਿਮੋਟ ਵਗੈਰਾ ਨਾਲ। ਬਾਕੀ ਤੁਸੀਂ ਦੇਖ ਲਓ, ਸੈਂਟਰ ਲੋਕ ਹੈ ਤੇ ਗੱਡੀ ਦਾ ਰੰਗ ਵੀ ਸੋਹਣਾ ਪਿਆ ਗਾ, ਟਾਇਰਾਂ 'ਚ ਅਲਾਏ ਵੀ ਵਧੀਆ ਲੱਗੇ ਹੋਏ ਨੇ, ਪੰਜਾਬ ਨੰਬਰ ਗੱਡੀ ਹੈ।
ਤੇ ਡਿਮਾਂਡ ਇਹਨਾਂ ਨੇ ਕੀਤੀ ਹੈ 1,20,000 ਰੁਪਈਆ। ਕਿਸੇ ਨੂੰ ਵੀ ਗੱਡੀ ਪਸੰਦ ਜੇ ਆਉਂਦੀ ਆ ਤਾਂ ਮਾਲਕ ਨੇ ਕਿਹਾ ਵੀ ਘਰੇ ਆ ਜਾਓ ਤੇ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਵੀ ਲਵਾਂਗੇ। ਬਾਕੀ ਇਹਨਾਂ ਨੇ ਅੰਦਰੋਂ ਵੀ ਫੋਟੋਆਂ ਖਿੱਚ ਕੇ ਭੇਜੀਆਂ, ਬਾਹਰੋਂ ਵੀ ਖਿੱਚ ਕੇ ਭੇਜੀਆਂ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸੀਟ ਕਵਰ ਵਗੈਰਾ ਆਪਾਂ ਨੂੰ ਚੜ੍ਹੇ ਮਿਲ ਜਾਣਗੇ। ਅੰਦਰੋਂ ਸੋਹਣੀ ਹੈ ਗੱਡੀ ਤੇ ਚਲਾਉਣ 'ਚ ਗੱਡੀ ਬਹੁਤ ਵਧੀਆ, ਸਾਰੀ ਗੱਡੀ ਪਾਵਰ ਹੈ ਤੇ ਟਾਇਰ ਟੱਪਾ ਠੀਕ ਹੈ, ਅਲਾਈ ਸੋਹਣੇ ਨੇ। ਬਾਕੀ ਕੋਈ ਵੀ ਹੋਰ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਕਰ ਲਿਓ। ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ 78 890 42 453, ਇਹੀ ਮਾਲਕ ਦਾ ਨੰਬਰ ਹੈ। ਇਸ ਨੰਬਰ ਤੇ ਤੁਹਾਡੀ ਪੂਰੀ ਗੱਲ ਮਾਲਕ ਨਾਲ ਹੋ ਜਾਊਗੀ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ, ਚਾਹੇ ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਆਪਣੇ ਕੋਲੇ ਭੇਜ ਦਿਓ ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ, ਐਡ ਤੁਹਾਡੀ ਛੇਤੀ ਤੋਂ ਛੇਤੀ ਲਗਾ ਦਿੱਤੀ ਜਾਊਗੀ। ਬਾਕੀ ਫੁੱਲ ਸਪੋਰਟ ਰੱਖਿਆ ਕਰੋ ਜੀ। ਤੇ ਪਹਿਲੀ ਵਾਰ ਜਿੰਨੇ ਪਹੁੰਚੇ ਹੋ ਵੀਡੀਓ ਨੂੰ ਲਾਈਕ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਡੇਲੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਨਾਲ ਇੱਕ ਬੈਲ ਆਈਕਨ ਹੈ, ਦੋਨੇ ਦੱਬ ਦਿਓ ਜੀ। ਤੇ ਜਿੰਨੀਆਂ ਕੁ ਮਸ਼ੀਨਰੀਆਂ ਆਪਾਂ ਦੇਖ ਰਹੇ ਹਾਂ ਜੀ, ਤੁਸੀਂ ਦੇਖ ਹੀ ਲਈਆਂ, ਤੁਹਾਨੂੰ ਕਿਵੇਂ ਦੀ ਲੱਗੀਆਂ ਜਰੂਰ ਦੱਸਿਓ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ। ਹੁਣ ਆਪਾਂ ਇੱਕ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਫਾਸਟ ਓਨਰ ਗੱਡੀ ਹੈ, 2015 ਮਾਡਲ ਹੈ, NRI ਮਾਲਕ ਦੀ ਗੱਡੀ ਹੈ, ਨਵੇਂ ਟਾਇਰਾਂ 'ਚ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਪੰਜਾਬ ਨੰਬਰ ਹੈ ਜੀ ਤੇ ਜਲੰਧਰ ਏਰੀਆ 'ਚ ਗੱਡੀ ਖੜੀ ਹੈ। 3.10 ਮਾਲਕ ਨੇ ਡਿਮਾਂਡ ਰੱਖੀ ਹੈ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਮੌਕੇ ਤੇ ਬਹਿ ਕੇ ਕਰ ਲਾਂਗੇ। ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ। ਤੇ ਕਿਵੇਂ ਦੀ ਤੁਹਾਨੂੰ ਗੱਡੀ ਲੱਗ ਰਹੀ ਹੈ ਜੀ, ਰੇਟ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ। NRI ਮਾਲਕ ਦੀ ਗੱਡੀ ਆ, ਸੋਹਣੀ ਗੱਡੀ ਆ, ਬਾਕੀ ਤੁਹਾਡੇ ਸਾਹਮਣੇ ਆ ਜੀ, ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। 3.10 ਡਿਮਾਂਡ ਇਹਨਾਂ ਨੇ ਕੀਤੀ ਹੈ ਤੇ ਅੰਦਰੋਂ ਵੀ ਸੋਹਣੀ ਆ, ਬਾਹਰੋਂ ਵੀ ਠੀਕ ਆ ਗੱਡੀ, ਰੰਗ ਵੀ ਸੋਹਣਾ ਹੈਗਾ, ਬੰਪਰ ਬੂੰਪਰ ਵਧੀਆ ਪਏ ਨੇ। ਬਾਕੀ ਤੁਸੀਂ ਜਾ ਕੇ ਦੇਖੋਗੇ, ਚਲਾ ਕੇ ਦੇਖੋਗੇ, ਤੋਰ ਕੇ ਦੇਖੋਗੇ, ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਆਊਗੀ। ਬਾਕੀ ਮਾਲਕ ਨੇ ਕਿਹਾ ਹਰ ਪਾਸਿਓਂ ਫੁੱਲ ਗਰੰਟੀ ਹੈ। ਸਾਰਾ ਕੁਝ ਜਿਹੜਾ ਕੁਝ ਤੁਹਾਨੂੰ ਮੈਂ ਦੱਸਿਆ ਮਾਲਕ ਦੁਆਰਾ ਆਪਣੇ ਕੋਲੇ ਭੇਜਿਆ ਹੋਇਆ ਜੀ। ਮਾਲਕ ਨੇ ਐਡ ਆਪਣੇ ਕੋਲੇ ਭੇਜੀ ਹੈ ਤੇ ਮਾਲਕ ਨੇ ਆਪਦੇ ਦੋ ਨੰਬਰ ਦਿੱਤੇ ਆ, ਇੱਕ ਤਾਂ ਬਾਹਰਲਾ ਨੰਬਰ ਦਿੱਤਾ ਜੀ, ਇੱਕ ਇੱਥੋਂ ਦਾ ਨੰਬਰ ਵੀ ਦਿੱਤਾ। ਤੇ ਬਾਹਰਲਾ ਨੰਬਰ ਤਾਂ ਸਕਰੀਨ ਤੇ ਲਿਖਿਆ ਹੋਇਆ ਤੁਹਾਨੂੰ ਮਿਲ ਗਿਆ ਹੋਊਗਾ, ਜਿਹੜਾ ਆਪਣਾ ਇੰਡੀਆ ਦਾ ਨੰਬਰ ਹੈ ਜੀ ਉਹ ਤੁਹਾਨੂੰ ਮੈਂ ਦੱਸ ਦਿੰਦਾ 9814374151। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 9814374151। ਇਹ ਇੱਥੋਂ ਦਾ ਨੰਬਰ ਹੈ। ਮਾਲਕ ਨੇ ਦੋ ਨੰਬਰ ਦਿੱਤੇ ਆ, ਦੋਵੇਂ ਤੁਹਾਨੂੰ ਮੈਂ ਕਨਫਰਮ ਕਰਵਾਤੀ, ਗੱਲ ਆਪੇ ਕਰ ਲਿਓ। ਹੁਣ ਆਪਾਂ ਇੱਕ scooty ਲੈ ਕੇ ਪਹੁੰਚੇ ਹਾਂ ਜੀ। scooty ਤੁਹਾਡੇ ਸਾਹਮਣੇ ਆ, ਬਹੁਤ ਵਧੀਆ scooty ਆਪਣੇ ਕੋਲੇ ਪਹੁੰਚੀ ਆ। ਲਾਲ ਰੰਗ ਦੀ scooty ਆ, ਪੰਜਾਬ ਨੰਬਰ ਹੈ ਜੀ। ਜੇ ਆਪਾਂ scooty ਦੀ ਗੱਲ ਕਰੀਏ ਤਾਂ ਮਿਸਟੀਰੀਓ scooty ਹੈ ਤੇ ਤੁਹਾਡੇ ਸਾਹਮਣੇ ਹੈ ਜੀ, ਤੇ 18 ਮਾਡਲ ਹੈ, ਪੰਜਾਬ ਨੰਬਰ ਹੈ, ਟਾਇਰ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੇ। ਤੇ ਕਿਸੇ ਨੂੰ ਜੇ scooty ਪਸੰਦ ਆਉਂਦੀ ਹੈ, ਕੋਈ ਗੱਲ ਕਰਨਾ ਚਾਹੁੰਦਾ ਮਾਲਕ ਨਾਲ, ਤਾਂ ਨੰਬਰ ਤੁਹਾਨੂੰ ਮਿਲ ਜੂਗਾ। ਬਾਕੀ 18 ਮਾਡਲ ਹੈ ਤੇ ਰੇਟ 23,000 ਸਿਰਫ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ। ਤੇ ਵਧੀਆ ਸਾਰਾ ਕੰਮ ਕਰਵਾ ਰੱਖਿਆ। ਨਵਾਂ ਸ਼ਹਿਰ ਮਾਲਕ ਦਾ ਏਰੀਆ, ਕਿਸੇ ਨੂੰ ਵੀ ਪਸੰਦ ਜੇ ਆਉਂਦੀ ਹੈ ਤਾਂ ਨਵਾਂ ਸ਼ਹਿਰ ਮਾਲਕ ਦਾ ਏਰੀਆ, ਨਵੇਂ ਸ਼ਹਿਰ ਜਾ ਕੇ ਦੇਖ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਦਿੱਤਾ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਇੱਕ ਆਪਾਂ ਹੁਣ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਤੁਹਾਡੇ ਸਾਹਮਣੇ 2004 ਮਾਡਲ ਹੈ, ਨਵੇਂ ਟਾਇਰਾਂ 'ਚ, ਨਵੀਂ ਬੈਟਰੀ ਹੈ, ਸਰਵਿਸ ਹੋਈ ਹੈ ਤੇ ਸਾਰਾ ਕੁਝ ਵਧੀਆ ਜੀ। ਸੀਟ ਕਵਰ ਵਗੈਰਾ ਨਵੇਂ ਨੇ ਤੇ 2025 ਤੱਕ ਗੱਡੀ ਦੀ ਪਾਸਿੰਗ ਹੈਗੀ ਹੈ ਤੇ ਅਲਾਈ ਵੀ ਲੱਗੇ ਹੋਏ ਨੇ। ਮਿਊਜ਼ਿਕ ਸਿਸਟਮ ਪੂਰਾ ਵਧੀਆ ਮਿਲ ਜੂਗਾ। ਬਾਕੀ ਰੇਟ ਜਿਹੜਾ ਇਹਨਾਂ ਨੇ ਡਿਮਾਂਡ ਕੀਤੀ ਹੈ 55,000 ਰੁਪਏ ਕੀਤੀ ਹੈ। ਮਾਲਕ ਦਾ ਨੰਬਰ ਆ 77104 24048, ਬਾਘਾ ਪੁਰਾਣਾ ਮਾਲਕ ਦਾ ਏਰੀਆ, ਗੱਲ ਕਰ ਲਿਓ ਆਪੇ ਜਿਹੜੀ ਵੀ ਕਰਨੀ ਹੋਵੇ। ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ, ਜਿੰਨੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਸੀ ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ। ਤੇ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸੋ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਕੀ ਚਾਹੀਦਾ, ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਰੋ ਕਮੈਂਟ।